ਇਹ ਵੀਡੀਓ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੂਵਿੰਡ ਦੇ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਪਿਛਲੇ ਦਿਨੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਨੂੰ ਲੈ ਕੇ ਕਾਫੀ ਵਾਦ ਵਿਵਾਦ ਹੋਇਆ ਤੇ ਉਹ ਜਿਹੜਾ ਵਾਦ ਵਿਵਾਦ ਸੀ ਉਹ ਖਤਮ ਹੋ ਚੁੱਕਿਆ ਹੈ ਤੇ ਉੱਥੇ ਸੰਤਾਂ ਦੀ ਤਸਵੀਰ ਬੇਸ਼ੱਕ ਲੱਗ ਚੁੱਕੀ ਹੈ। ਪਰ ਜਿਹੜੀ ਇਹ ਵੀਡੀਓ ਤੁਸੀਂ ਵੇਖ ਰਹੇ ਹੋ, ਪਹਿਲਾਂ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਵੋ, ਫਿਰ ਅੱਗੇ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰਾਂਗੇ। ਪਹਿਲਾਂ ਇਹ ਸਾਰਾ ਵਿਵਾਦ ਕੀ ਸੀ, ਕਿਉਂ ਹੋਇਆ, ਇਹ ਸੁਣੋ।
ਸਾਡੀ ਮਰਜ਼ੀ ਆ।
ਨਹੀਂ, ਤੁਹਾਡੀ ਕਿੱਦਾਂ ਇਹ ਤੇ ਪੰਥ ਦਾ ਵਾ।
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ। ਬਿਲਕੁਲ ਨਹੀਂ।
ਨਹੀਂ ਨਹੀਂ
ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ ਲੱਗੇਗੀ ਫੋਟੋ। ਨਹੀਂ ਲੱਗੇਗੀ।
ਅੱਛਾ, ਤਾਂ ਬੰਦੀ ਸਿੰਘਾਂ ਦੀ ਫੋਟੋ ਨਹੀਂ ਲਾਉਣੀ ਸੰਗਤ ਕਹਿੰਦੀ, ਸੰਤਾਂ ਦੀ ਫੋਟੋ ਨਹੀਂ ਲਾਉਣੀ।
ਇਹ ਬਜ਼ੁਰਗ ਜਿਹੜੇ ਪ੍ਰਬੰਧਕ ਨੇ ਕਹਿ ਰਹੇ ਨੇ ਕਿ ਜਾਂ ਗੁਰੂਆਂ ਦੀ ਫੋਟੋ ਤੇ ਜਾਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਗਾਓ।
ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ। ਨਹੀਂ ਲੱਗੇਗੀ। ਸਾਡੀ ਮਰਜ਼ੀ ਆ। ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ।
ਇਹ ਤੇ ਪੰਥ ਦਾ ਵਾ।
ਬਿਲਕੁਲ ਨਹੀਂ। ਨਾ, ਇੱਥੇ ਮੈਨੇਜਮੈਂਟ ਦਾ ਪੰਥ ਦੀ ਕਿਵੇਂ ਹੋ ਗਿਆ?
ਨਹੀਂ, ਇਹ ਤੇ ਪੰਥ ਦਾ।
ਅਸੀਂ ਸਾਰੇ ਪੰਥ ਦੇ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ।
ਇੱਥੇ ਨਹੀਂ ਲੱਗੇਗੀ ਫੋਟੋ।
ਸੋ ਖੈਰ ਇਹ ਤਾਂ ਸੀ ਇਹ ਸੰਤਾਂ ਦੀ ਤਸਵੀਰ ਨਾਲ ਸੰਬੰਧਿਤ ਵਾਦ ਵਿਵਾਦ ਜਿਹੜਾ ਕਿ ਸੁਲਝ ਗਿਆ। ਹੁਣ ਇਸ ਦੇ ਵਿੱਚ ਪ੍ਰਬੰਧਕ ਕਹਿ ਰਹੇ ਨੇ ਕਿ ਇੱਥੇ ਜਾਂ ਤਾਂ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਤਸਵੀਰ ਲਗਾ ਲਓ ਜਾਂ ਫਿਰ ਇੱਥੇ ਗੁਰੂਆਂ ਦੀ ਤਸਵੀਰ ਲੱਗੇਗੀ। ਜੇਕਰ ਹੁਣ ਗੁਰੂਆਂ ਦੀ ਤਸਵੀਰ ਦੀ ਗੱਲ ਕੀਤੀ ਜਾਵੇ ਤਾਂ ਯਾਦ ਕਰਾਉਣੀ ਚਾਹਾਂਗੇ ਕਿ ਗੁਰੂਆਂ ਦੀ ਫੋਟੋ ਲਾਉਣ ਬਾਰੇ ਕਿਰਤੀ ਲੋਕਾਂ ਵੱਲੋਂ ਇੱਕ ਸਵਾਲ ਹੈ। ਆਹ ਇੱਕ ਤਸਵੀਰ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਦਿੰਦੀ ਹੈ। ਕਾਫੀ ਸਮਾਂ ਪਹਿਲਾਂ ਹਰ ਘਰ, ਧਾਰਮਿਕ ਸਥਾਨ, ਗੁਰੂ ਘਰਾਂ 'ਚ ਸੁਸ਼ੋਭਿਤ ਹੋਇਆ ਕਰਦੀ ਸੀ। ਅੱਜ ਦੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਖਾਸ ਕਰਕੇ ਸਾਧੂ ਸੰਤ ਮਹਾਤਮਾ ਸਿੱਖ ਪ੍ਰਚਾਰਕਾਂ ਤੱਕ ਜ਼ਰੂਰ ਪਹੁੰਚਾਇਓ, ਜਿਹੜੇ ਕਹਿੰਦੇ ਅਸੀਂ ਦੁਨੀਆ ਨੂੰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ, ਉਹਨਾਂ ਦੇ ਹੁਕਮ ਮੰਨਣ, ਉਹਨਾਂ ਦੇ ਉਪਦੇਸ਼ ਮੰਨਣ ਦਾ ਪ੍ਰਚਾਰ ਕਰਦੇ ਹਾਂ। ਤਸਵੀਰ ਵਿੱਚ ਇੱਕ ਪਾਸੇ ਗੁਰੂ ਪਾਤਸ਼ਾਹ ਜੀ ਦਾ ਖੂਹ ਟਿੰਡਾਂ ਭਰ ਭਰ ਫਸਲਾਂ ਨੂੰ ਪਾਣੀ ਨਾਲ ਤ੍ਰਿਪਤ ਕਰ ਰਿਹਾ ਹੈ, ਦੂਜੇ ਪਾਸੇ ਗੁਰੂ ਜੀ ਹਲ ਵਾਹੁੰਦੇ ਸੱਚੀ ਕਿਰਤ ਕਰਦੇ ਵਿਖਾਈ ਦੇ ਰਹੇ ਨੇ। ਕਿ ਅੱਜ ਦੇ ਗੁਰੂ ਘਰਾਂ 'ਚ ਇਹ ਤਸਵੀਰ ਸੁਸ਼ੋਭਿਤ ਕਰਨ ਦੀ ਹਿੰਮਤ ਕੀਤੀ ਜਾਵੇਗੀ? ਸਾਧੂ ਮਹਾਤਮਾ ਸਿੱਖ ਪ੍ਰਚਾਰਕ ਇਹ ਤਸਵੀਰ ਆਪੋ ਆਪਣੇ ਡੇਰਿਆਂ 'ਚ ਲਾਉਣ ਦਾ ਯਤਨ ਕਰਨਗੇ? ਸ਼ਾਇਦ ਅਜਿਹਾ ਉਹ ਲੋਕ ਤਾਂ ਕਦੇ ਵੀ ਨਹੀਂ ਕਰ ਸਕਦੇ ਜੋ ਗੁਰੂ ਕੀ ਗੋਲਕ ਨੂੰ ਆਪਣੇ ਨਿੱਜੀ ਹਿੱਤਾਂ ਤੇ ਵੱਡੀਆਂ ਗੱਡੀਆਂ, ਐਸ਼ੋ ਆਰਾਮ ਤੇ ਭਾਂਤ ਭਾਂਤ ਦੇ ਆਨੰਦ ਲੈਣ ਲਈ ਕਰਦੇ ਨੇ। ਅਸਲੀਅਤ ਤੋਂ ਭੱਜ ਕੇ ਜਿੰਨੇ ਮਰਜ਼ੀ ਉਪਦੇਸ਼ ਦੇਈ ਜਾਣ, ਸਿੱਖੀ ਦੇ ਪ੍ਰਚਾਰ ਪ੍ਰਸਾਰ ਵਿੱਚ ਇਹਨਾਂ ਲੋਕਾਂ ਦੀ ਭੂਮਿਕਾ ਜ਼ੀਰੋ ਹੀ ਰਹੇਗੀ।
ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਫਲਸਫਾ ਕਿਰਤ ਕਰੋ ਤੇ ਵੰਡ ਛਕੋ ਤੇ ਜ਼ਿੰਦਗੀ 'ਚ ਸਹਿਜ ਰਹਿਣ ਲਈ ਨਾਮ ਜਪੋ ਦਾ ਸੀ, ਪਰ ਅੱਜ ਵਕਤ ਹੀ ਬਦਲ ਗਿਆ। ਗੁਰੂ ਘਰਾਂ ਦੇ ਵਿੱਚੋਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਖੇਤਾਂ ਦੇ ਵਿੱਚ ਹਲ ਵਾਹੁੰਦੇ ਦੀ ਉਹ ਤਸਵੀਰ ਕਿਉਂ ਲੋਪ ਕਰ ਦਿੱਤੀ ਗਈ ਹੈ? ਇਹ ਸਵਾਲ ਹੈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਰੇ ਸਾਧੂ ਮਹਾਤਮਾਵਾਂ, ਇਸ ਦੇ ਨਾਲ ਨਾਲ ਜਿਹੜੇ ਸਿੱਖ ਪ੍ਰਚਾਰਕ ਨੇ, ਜਿਹੜੇ ਆਪਣੇ ਆਪ ਨੂੰ ਕੌਮ ਦੇ ਰਾਖੇ ਕਹਾਉਂਦੇ ਨੇ, ਉਹਨਾਂ ਨੂੰ ਸਵਾਲ ਹੈ ਕਿ ਕਿ ਤਸਵੀਰ ਕੀ ਕਹਿੰਦੀ ਹੈ? ਤਸਵੀਰ ਹੀ ਤਾਂ ਹੈ, ਇੱਕ ਤਸਵੀਰ ਤੋਂ ਇੰਨਾ ਡਰ ਕਿਉਂ ਲੱਗਦਾ? ਇਹ ਤਸਵੀਰ ਅਲੋਪ ਕਿਉਂ ਕਰ ਦਿੱਤੀ ਗਈ ਹੈ? ਬਸ ਇਹ ਸਵਾਲ ਹੈ।